ਜੋ ਆਪਣਾ ਗੁੱਸਾ ਸਹਿਣ ਕਰਕੇ ਵੀ ਤੁਹਾਡਾ ਸਾਥ ਦੇਵੇ, ਉਸ ਤੋਂ ਜ਼ਿਆਦਾ ਪ੍ਰੇਮ ਤੁਹਾਨੂੰ ਕੋਈ ਨਹੀਂ ਕਰ ਸਕਦਾ। ਇਨਸਾਨ ਸਭ ਕੁਝ ਭੁੱਲ ਸਕਦਾ ਹੈ ਸਿਵਾਏ ਉਹਨਾਂ ਪਲਾਂ ਦੇ ਜਦੋਂ ਉਸਨੂੰ ਆਪਣਿਆਂ ਦੀ ਜ਼ਰੂਰਤ ਸੀ ਤੇ ਉਹ ਉਹਨਾਂ ਦੇ ਨਾਲ ਨਹੀਂ ਸੀ। ਅਗਰ ਜਿਸਮ ਦੀ ਭੁੱਖ ਸਿਰਫ ਲੜਕੀਆਂ ਨੂੰ ਹੁੰਦੀ ਤਾਂ ਕੋਈ ਵੀ ਲੜਕੀ ਹੋਟਲ ਤੱਕ ਨਾ ਪਹੁੰਚਦੀ। ਕੜਵਾ ਹੈ ਪਰ ਸੱਚ ਹੈ। ਮੁਹੱਬਤ ਬਚਪਨ ਵਿੱਚ ਹੋਵੇ ਜਾਂ ਪੰਜਾਹ ਸਾਲ ਵਿੱਚ, ਪਰ ਦਿਮਾਗ ਖਰਾਬ ਕਰਕੇ ਛੱਡਦੀ ਹੈ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਲੜਕੀਆਂ ਆਪਣਾ ਜਿਸਮ ਤੱਕ ਦੇ ਦਿੰਦੀ ਹੈ ਜਿਨ੍ਹਾਂ ਨੂੰ ਸੱਚੀ ਮੁਹੱਬਤ ਕਰਦੀ ਹੈ, ਲੜਕੇ ਫਿਰ ਵੀ ਬੋਲਦੇ ਹਨ, ਤੂੰ ਮੇਰੇ ਲਈ ਕੀਤਾ ਹੀ ਕੀ ਹੈ। ਜਦੋਂ ਕਿਸੇ ਪੁਰਸ਼ ਨੂੰ ਹੋਰ ਔਰਤਾਂ ਦੇਖ ਕੇ ਮੁਸਕਰਾ ਰਹੀ ਹੁੰਦੀ ਹੈ ਤਾਂ ਇੱਕ ਔਰਤ ਨੂੰ ਐਸਾ ਪੁਰਸ਼ ਬਹੁਤ ਅਟਰੈਕਟਿਵ ਲੱਗਣ ਲੱਗਦਾ ਹੈ। ਮਨੋਵਿਗਿਆਨ ਦੇ ਅਨੁਸਾਰ ਪੁਰਸ਼ਾਂ ਨੂੰ ਮੁਸਕਰਾਉਂਦੀ ਹੋਈ ਲੜਕੀਆਂ ਜਲਦੀ ਆਕਰਸ਼ਿਤ ਕਰਦੀ ਹੈ, ਜਦਕਿ ਲੜਕੀਆਂ ਨੂੰ ਐਸੇ ਲੜਕੇ ਆਕਰਸ਼ਿਤ ਕਰਦੇ ਹਨ ਜੋ ਬੇਹੱਦ ਘੱਟ ਮੁਸਕਰਾਉਂਦੇ ਹਨ। ਮਨੋਵਿਗਿਆਨ ਦੇ ਅਨੁਸਾਰ ਬ੍ਰੇਕਅਪ ਦੇ ਬਾਅਦ ਆਮ ਤੌਰ 'ਤੇ ਇੱਕ ਵਿਅਕਤੀ ਨੂੰ ਆਪਣੇ ਐਕਸ ਜਾਂ ਬੁਆਏਫ੍ਰੈਂਡ ਦੀ ਯਾਦਾਂ ਤੋਂ ਨਿਕਲਣ ਦੇ ਲਈ ਸਤਾਰਾਂ ਤੋਂ ਛੱਬੀ ਦਿਨਾਂ ਦਾ ਸਮਾਂ ਲੱਗ ਸਕਦਾ ਹੈ। ਜ਼ਿਆਦਾਤਰ ਜੋ ਲੋਕ ਸੱਚੇ ਪਿਆਰ ਵਿੱਚ ਪੈ ਜਾਂਦੇ ਹਨ, ਉਹ ਪਹਿਲੇ ਤੋਂ ਜ਼ਿਆਦਾ ਬਹੁਤ ਜ਼ਿਆਦਾ ਜਾਂ ਫਿਰ ਬਹੁਤ ਘੱਟ ਬੋਲਣ ਲੱਗਦੇ ਹਨ। ਪਤਨੀ ਨੂੰ ਰਾਣੀ ਬਣਾ ਕੇ ਰੱਖਣ ਦੇ ਲਈ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਨਹੀਂ, ਥੋੜ੍ਹੀ ਜਿਹੀ ਕੇਅਰ ਦੀ ਜ਼ਰੂਰਤ ਹੁੰਦੀ ਹੈ। ਕਿਸੇ ਨੂੰ ਕਮਜ਼ੋਰ ਨਹੀਂ ਸਮਝਣਾ, ਕਿਉਂਕਿ ਪੰਜ ਰੁਪਏ ਦਾ ਪੈਨ ਵੀ ਪੰਜ ਕਰੋੜ ਦਾ ਚੈੱਕ ਲਿਖਣ ਦੇ ਕੰਮ ਆਉਂਦਾ ਹੈ। ਇੱਕ ਔਰਤ ਉਸ ਮਰਦ ਨੂੰ ਜ਼ਿਆਦਾ ਯਾਦ ਕਰਦੀ ਹੈ ਜਿਸ ਨੇ ਉਸਦੀ ਹਰ ਖੁਆਇਸ਼ ਨੂੰ ਪੂਰਾ ਕੀਤਾ ਹੋਵੇ ਤੇ ਉਸਦਾ ਖੁਦ ਤੋਂ ਜ਼ਿਆਦਾ ਖਿਆਲ ਰੱਖਿਆ ਹੋਵੇ। ਹਰ ਲੜਕਾ ਇੱਕ ਗਰਲਫ੍ਰੈਂਡ ਚਾਹੁੰਦਾ ਹੈ, ਪਰ ਉਹ ਕਦੀ ਵੀ ਉਸ ਲੜਕੀ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਜਿਸਦਾ ਕੋਈ ਬੁਆਏਫ੍ਰੈਂਡ ਹੋਵੇ।